ਝੰਜਟ ਆ ਜਿਹੜੇ ਆਮ ਲੋਕਾਂ ਦੇ ਪਾਏ ਹੋਏ ਫਾਲਤੂ ਦੇ, ਜਿਹੜੇ ਜਿਨ੍ਹਾਂ 'ਚ ਲੈਣਾ ਦੇਣਾ ਹੀ ਕੋਈ ਨਹੀਂ। ਤੇ ਸਾਦਗੀ ਜ਼ਿੰਦਗੀ ਵਰਗਾ ਤਾਂ ਆਨੰਦ ਹੀ ਹੈ ਨਹੀਂਗਾ। ਖਰਚੇ ਸਾਡੇ ਆਪਦੇ ਵਧਾਏ ਹੋਏ ਆ। ਇਸ ਕਰਕੇ ਇਹ ਨਹੀਂ, ਜੇ ਤੁਹਾਡੇ ਕੋਲ ਹੈਗੇ ਤੁਸੀਂ ਕਰੋ, ਮਾਇਆ ਵਰਤਣ ਵਾਸਤੇ ਹੀ ਹੁੰਦੀ ਹੈ।
ਹਾਂ, ਸਹੀ ਹੈ। ਹੂੰ।
ਪਰ ਮਾਇਆ ਇੱਕ ਤੁਹਾਡੀ ਕਮਜ਼ੋਰੀ ਬਣਦੀ ਹੈ।
ਹਾਂ।
ਤੁਸੀਂ ਸੁਬਾਹ ਦੇ ਗਏ, ਸ਼ਾਮ ਨੂੰ ਆ ਕੇ ਡਿੱਗ ਪਏ, ਕੋਈ ਰੱਬ ਦਾ ਨਾਂ ਨਹੀਂ, ਕੋਈ ਲੈਣਾ ਦੇਣਾ ਨਹੀਂ। ਜਿੰਨਾ ਖਾਤਰ ਕੀਤਾ ਫਿਰ ਉਹਨਾਂ ਨੂੰ ਲਾਂਭੇ ਦਿੰਦੇ।
ਹੂੰ। ਮਕੈਨੀਕਲ ਸਿਸਟਮ ਜਿਹਾ ਬਣ ਜਾਂਦਾ ਨਾ ਜੀ, ਵੀ ਰੋਜ਼ ਵੀ ਗਏ ਫਰਸਟ੍ਰੇਟ ਜਿਹੇ ਰਹੇ ਹਨਾ, ਘਰੇ ਹਾਸਾ ਵੀ ਨਹੀਂ ਹੈ ਘਰ ਦੇ ਵਿੱਚ ਨਾ, ਕਲੇਸ਼ ਹੀ ਆ ਨਾ ਜੀ।
ਹਾਂਜੀ ਹਾਂਜੀ, ਉੱਥੋਂ ਫਿਰ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ। ਹਾਂਜੀ, ਫਿਰ ਉਹ ਮਤਲਬ ਇਹਨੂੰ ਮੈਂ ਕਹਿੰਦਾ ਹੁੰਦਾ ਵੀ ਤੁਸੀਂ ਜ਼ਿੰਦਗੀ ਨਹੀਂ ਕੱਢ ਰਹੇ ਨਾ।
ਹੂੰ।
ਇਹ ਜ਼ਿੰਦਗੀ ਨੂੰ ਇੱਕ ਹੁੰਦਾ ਕੱਟਣਾ, ਇੱਕ ਹੁੰਦਾ ਜਿਉਣਾ।
ਹੂੰ। ਜਿਉਣਾ।
ਤੁਸੀਂ ਕੱਟ ਰਹੇ ਆ, ਜਿਉ ਨਹੀਂ ਰਹੇ।
ਹੂੰ।
ਜਿਉਣ ਦਾ ਆਨੰਦ ਤਾਂ ਵੱਖਰਾ ਹੀ ਹੁੰਦਾ।
ਹੂੰ। ਹੂੰ।
ਤੁਸੀਂ ਨਫ਼ਰਤ ਨਾ ਕਰੋ ਕਿਸੇ ਨਾਲ। ਮੈਂ ਹਰ ਬੰਦੇ ਨੂੰ ਕਹਿੰਦਾ ਵੀ ਤੂੰ 6 ਮਹੀਨੇ ਮੇਰੇ ਕਹਿਣ ਤੇ Guru Granth Sahib ਮਹਾਰਾਜ ਦੇ ਲੜ ਲੱਗ ਜਾਓ, ਕੋਈ ਵਹਿਮ ਭਰਮ ਕਰਨ ਦੀ ਲੋੜ ਨਹੀਂ, ਤੁਹਾਨੂੰ ਕੋਈ ਕੁਛ ਕਹੀ ਜਾਵੇ।
ਹੂੰ। ਜੀ।
ਜਦੋਂ ਲੱਗੋਗੇ ਤਾਂ ਤੁਹਾਨੂੰ ਆਪੇ ਰਿਜ਼ਲਟ ਮਿਲ ਜਾਣਾ।
ਹੂੰ। ਜਿੱਦਾਂ ਆਪਣੇ ਸਟਾਰਟਿੰਗ 'ਚ ਆ ਜਾਈਏ ਨਾ, ਗੁਰਬਾਣੀ ਦੇ ਅਰਥ ਨਹੀਂ ਪਤਾ ਹੁੰਦੇ ਕਈਆਂ ਨੂੰ, ਤੇ ਉਹ ਵੀ ਫਿਰ ਉਹ ਕਹਿੰਦੇ ਸਾਨੂੰ ਵੀ ਫਾਇਦਾ ਹੋਊਗਾ ਕਿ ਨਹੀਂ ਹੋਊਗਾ?
ਹਾਂਜੀ ਹਾਂਜੀ, ਹੁੰਦਾ ਜੀ। ਤੇ ਉਹਦਾ ਵੇਖੋ, ਜਦੋਂ ਆਪਾਂ ਕੋਈ ਬੋਲਦੇ ਇੱਕ ਓੰਕਾਰ ਸਤਿਨਾਮ, ਆਪਣੀ ਰਸਨਾ ਜਿਵੇਂ ਚੱਲਦੀ ਹੈ, ਇਸੇ ਤਰ੍ਹਾਂ ਜਦੋਂ ਮਹਾਰਾਜ ਬੋਲੇ ਸੀ ਉਹਨਾਂ ਦੀ ਰਸਨਾ ਚੱਲਦੀ ਸੀ, ਉਹ ਰਸਨਾ ਫਿਰ ਆਪਣਾ ਉਹ ਔਰਾ ਇੱਕ ਅਟੈਚ ਹੁੰਦਾ ਉਹਦੇ ਨਾਲ, ਉਹ ਚੀਜ਼ ਫਿਰ ਅਸਰ ਕਰਦੀ ਆ।
ਹਾਂਜੀ। ਹੂੰ। ਹਾਂਜੀ।
ਤੁਸੀਂ ਵੀ ਉਸ ਤਰ੍ਹਾਂ ਬੋਲ ਰਹੇ ਆ, ਉਹ ਸ਼ਬਦ ਸ਼ਬਦਾਂ ਨਾਲ ਟੱਚ ਕਰਦੇ ਆ।
ਹੂੰ।
ਪਰ ਜਦੋਂ ਤੁਸੀਂ ਅਰਦਾਸ ਕਰੋਗੇ, ਬਾਣੀ ਪੜ੍ਹੋਗੇ, ਹੌਲੀ ਹੌਲੀ ਫਿਰ ਮਹਾਰਾਜ ਕਿਰਪਾ ਕਰਦੇ ਆ, ਫਿਰ ਤੁਹਾਨੂੰ ਸਹਿਜ ਦੇ ਵਿੱਚ ਹੌਲੀ ਹੌਲੀ ਸਮਝ ਆਉਣ ਲੱਗ ਜਾਣੀ।
ਹੂੰ।
ਪਰ ਮੇਰੀ ਬੇਨਤੀ ਹੈ ਵੀ ਗਿਣਤੀਆਂ ਮਿੰਤੀਆਂ 'ਚ ਨਹੀਂ ਪੈਣਾ ਹੈਗਾ, ਇਸ ਚੀਜ਼ ਦਾ ਖਿਆਲ ਰੱਖਣਾ।
ਹੂੰ। ਹਾਂ।
ਬਾਣੀ ਪੜ੍ਹੀ ਸੁਣੀ ਤੁਹਾਡੀ ਹਮੇਸ਼ਾ ਲੇਖੇ ਦੇ ਵਿੱਚ ਹੀ ਹੈ, ਸੁਣੀ ਵੀ ਓਨੀ ਜਦੋਂ ਤੁਸੀਂ ਬੋਲਦੇ ਆ ਫਿਰ ਤਾਂ ਸੋਨੇ 'ਤੇ ਸੁਹਾਗਾ, ਤੇ ਫਿਰ ਮਹਾਰਾਜ ਕਿਰਪਾ ਕਰਦੇ ਆ, ਕਿਉਂਕਿ ਰਸਨਾ ਤੁਹਾਡੀ ਉਸੇ ਤਰ੍ਹਾਂ ਚੱਲਦੀ ਹੈ ਜਿਵੇਂ ਮਹਾਰਾਜ ਨੇ ਪੜ੍ਹੀ ਸੀ।
ਹੂੰ। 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 ਹਾਂਜੀ।
ਇਸ ਤਰ੍ਹਾਂ ਵੀ ਜਦੋਂ ਭਗਤਾਂ ਨੇ ਬਾਣੀ ਉਚਾਰਨ ਕੀਤੀ ਹੈ, ਦਸਾਂ ਪਾਤਸ਼ਾਹੀਆਂ ਨੇ, ਇਸ ਤਰ੍ਹਾਂ ਫਿਰ ਉਹ ਮਹਾਰਾਜ ਕਿਰਪਾ ਕਰਦੇ ਆ।
ਹੂੰ। ਹੂੰ।
ਹੁਣ 6 ਪਾਤਸ਼ਾਹੀਆਂ ਤੱਕ ਬਾਣੀ ਦਰਜ ਹੈ ਤੇ ਸਾਰੇ ਮਹਾਰਾਜ ਨੇ ਵੇਖੋ ਪੜ੍ਹੀਆਂ ਗੁਰਬਾਣੀ।
ਹਾਂਜੀ, ਹਾਂਜੀ।
ਉਹ ਤੁਸੀਂ ਬੋਲਦੇ ਇੱਕ ਓੰਕਾਰ ਸਤਿਨਾਮ ਉਸ ਤਰ੍ਹਾਂ ਬੋਲਦੇ ਜਿਵੇਂ ਮਹਾਰਾਜ ਬੋਲੇ ਸੀ, ਉਹ ਫਿਰ ਇੱਕ ਔਰਾ ਟੱਚ ਹੁੰਦਾ ਉਹਦੇ ਨਾਲ, ਫਿਰ ਮਾਲਕ ਕਿਰਪਾ ਕਰਦਾ।
ਹੂੰ। ਹਾਂਜੀ। ਹੂੰ। ਜਿਹੜੀ ਆਪਾਂ ਕਹਿੰਦੇ ਸਹਿਜ ਸੁਭਾਅ ਬੋਲਿਆ ਨਾ ਵੀ ਉਹ ਸਹਿਜ ਸੁਭਾਅ ਉੱਦਾਂ ਹੀ ਆਪਣੀ ਚੱਲਦੀ ਹੈ ਸਾਰੀ ਨਾ।
ਹਾਂਜੀ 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 ਹਾਂਜੀ, ਫਿਰ ਮਾਲਕ ਕਿਰਪਾ ਕਰਦਾ।
ਹੂੰ।
ਪਰ ਹੌਲੀ ਹੌਲੀ ਫਿਰ ਜਦੋਂ ਤੁਸੀਂ ਉਹਨੂੰ ਧਿਆਨ ਨਾਲ ਪੜ੍ਹਦੇ ਆ ਤੇ ਮਾਲਕ ਨੂੰ ਅਰਦਾਸ ਕਰੋਗੇ, ਫਿਰ ਤੁਹਾਨੂੰ ਐਸੇ ਅਰਥ ਆਉਣਗੇ ਜਿਹੜੇ ਤੁਸੀਂ ਅੱਜ ਤੱਕ ਕਦੀ ਸੁਣੇ ਨਹੀਂ ਹੋਣੇ ਤੇ ਜਾਂ ਕਿਤੇ ਪੜ੍ਹੇ ਨਹੀਂ।
ਹੂੰ। ਅਨੁਭਵ ਹੀ ਜਿਹੜੇ ਕਹਿੰਦੇ ਨੇ, ਅਨੁਭਵ ਹੁੰਦਾ ਜਿਹੜਾ ਅੰਦਰ।
ਹਾਂਜੀ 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 ਹਾਂਜੀ, ਇਹ ਰਾਹ ਬਹੁਤ ਔਖਾ ਵੀਰ ਜੀ, ਬੜਾ ਮੁਸ਼ਕਿਲ ਹੈ।
ਹੂੰ। ਹੂੰ।
ਪਹਿਲੀ ਕਲਾਸ ਬਹੁਤ ਜ਼ਿਆਦਾ ਔਖੀ, ਬੜੀ ਮਿਹਨਤ ਕਰਨੀ ਪੈਂਦੀ ਹੈ।
ਹੂੰ।
ਖੇਡਾਂ ਜਿਹੜੀਆਂ ਐਡੀਆਂ ਸੌਖੀਆਂ ਨਹੀਂ ਹੈਗੀਆਂ।
ਹੂੰ।
ਕੋਈ ਆ ਕੇ ਤੁਹਾਨੂੰ ਕੁਛ ਕਹੇ ਵੀ ਬਹੁਤ ਔਖਾ ਕੰਮ ਹੈ।
ਹਾਂਜੀ। ਹੂੰ।
ਫਿਰ ਜਦੋਂ ਮਹਾਰਾਜ ਕਿਰਪਾ ਕਰਦਾ ਹੌਲੀ ਹੌਲੀ ਤੋਰ ਲੈਂਦੇ ਆ, ਫਿਰ ਤੁਹਾਨੂੰ ਪਤਾ ਲੱਗ ਜਾਂਦਾ ਰਸਤਾ।
ਹੂੰ।
ਇਹ ਐਡੀ ਸੌਖੀ ਖੇਡ ਨਹੀਂ ਹੈਗੀ।
ਹੂੰ। ਹੂੰ। ਤਾਂ ਹੀ ਕਹਿੰਦੇ ਭਗਤਾਂ ਤੇ ਸੰਸਾਰੀਆਂ ਹਨਾ ਜੋੜ ਕਤੇ ਨਾ ਹੈ, ਵੀ ਜਿਹੜੇ ਭਗਤਾਂ ਦੀ ਜਿਹੜੀ ਚਾਲ ਨਿਰਾਲੀ ਆ ਹਨਾ, ਸੰਸਾਰੀਆਂ ਦਾ ਸੁਭਾਅ ਹੋਰ ਆ ਨਾ।
ਹਾਂਜੀ, ਜੋੜ ਕੇ ਨੇ। ਹਾਂਜੀ ਹਾਂਜੀ ਹਾਂਜੀ
ਕਈ ਵਾਰ ਨਾ ਜੀ ਆਪਾਂ ਹੁਣ ਇੱਦਾਂ ਦੇਖੀ, ਜਿਵੇਂ ਹੁਣ ਕੱਲ੍ਹ ਕੋਈ ਜੋਬ ਕਰਦਾ ਮੰਨ ਲਓ ਕੋਈ ਨਾ, ਜਾਂ ਕਿਤੇ ਕੰਮ ਕਰਦਾ ਨਾ, ਤਾਂ ਉੱਥੇ ਵੀ ਉਹਦੇ ਆਲੇ ਦੁਆਲੇ ਕੁਲੀਗ ਹੁੰਦੇ ਨੇ ਨਾ, ਤੇ ਉਹ ਹੁਣ ਜਦੋਂ ਗਰੁੱਪ 'ਚ ਬੈਠਦਾ ਨਹੀਂ ਬੰਦਾ, ਤਾਂ ਸਮਝਦੇ ਉਹਨੂੰ ਸਮਝਦੇ ਯਾਰ ਇੱਕ ਅਲੱਗ ਹੀ ਰਹਿੰਦਾ, ਉਹਨੂੰ ਪਤਾ ਵੀ ਯਾਰ ਮੇਰਾ ਇੱਥੇ ਬਹਿਣਾ ਮੁਨਾਸਬ ਨਹੀਂ ਹੈਗਾ ਨਾ।
ਹਾਂਜੀ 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 ਹਾਂਜੀ।
ਉਹ ਬੰਦਾ ਫਿਰ ਆਪਣੇ ਨੂੰ ਕਿਵੇਂ ਮੈਨੇਜ ਕਰੇ ਬੰਦਾ ਵੀ।
ਉਹ ਆਏ ਨਾ ਜੀ, ਜਦੋਂ ਬੰਦਗੀ ਕਰੂਗਾ ਤੇ ਮਾਲਕ ਇੱਕ ਨੂੰ ਅੰਦਰੋਂ ਆਨੰਦ ਦੇਊਗਾ।
ਤੁਸੀਂ ਕਦੀ ਵੀ ਕਿਸੇ ਦੇ ਜ਼ਿੰਦਗੀ 'ਚ ਆਸ ਨਾ ਲਾਓ, ਚਾਹੇ ਤੁਹਾਡਾ ਆਪਦਾ ਬੱਚਾ। ਆਸਾਂ ਹਮੇਸ਼ਾ ਟੁੱਟਦੀਆਂ, ਦੁੱਖ ਦਿੰਦੀਆਂ। ਆਸਾਂ ਤੇ ਹੀ ਦੁਨੀਆ ਦਾ ਸਿਸਟਮ ਚੱਲਦਾ, ਫਿਰ ਜਦੋਂ ਟੁੱਟਦੇ ਫਿਰ ਬੰਦਾ ਸੁਸਾਈਡ ਤੱਕ ਚਲਾ ਜਾਂਦਾ।
ਹਾਂਜੀ ਹਾਂ।
ਇਸ ਕਰਕੇ ਇਹਨਾਂ ਚੀਜ਼ਾਂ ਤੋਂ ਜਦੋਂ ਤੁਸੀਂ ਪਾਸੇ ਰਹੋਗੇ। ਦੂਜੀ ਗੱਲ ਆ ਵੀ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਸਾਨੂੰ ਕੱਲੀ ਕੱਲੀ ਚੀਜ਼ ਦੱਸੀ ਹੋਈ ਹੈ ਵੀ ਆਉਣ ਵਾਲਾ ਸਮਾਂ ਕਿੱਦਾਂ ਦਾ ਆਉਣਾ, ਦੁਨੀਆ ਕਦੋਂ ਜਿਹੜੀ ਉਹਦੀ ਸਮਾਪਤੀ ਹੋਣੀ। ਜਿਵੇਂ ਆਪਾਂ ਸੁਣਦੇ ਹਾਂ ਅੱਜ ਕੱਲ੍ਹ, ਵੀ ਸੁਣਿਆ ਹੀ ਹੋਣਾ ਜੀ ਦੁਨੀਆ ਖਤਮ ਹੋ ਜਾਣੀ ਹੈ।
ਹਾਂਜੀ ਹਾਂ, ਬਹੁਤ।
ਹਜੇ ਉਹ ਸਮਾਂ ਨਹੀਂ ਆਇਆ।
ਅੱਛਾ।
ਉਹ ਸਮਾਂ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਦੱਸਿਆ ਹੋਇਆ। ਉਹ ਫਿਰ ਜਦੋਂ ਸਮਾਂ ਆਊਗਾ ਉਦੋਂ ਫਿਰ ਉਹ ਦੱਸਿਆ ਵੀ ਕੀ ਕੀ ਹਾਲਾਤ ਹੋਣਗੇ। ਇਸ ਕਰਕੇ ਮਹਾਰਾਜ ਕਹਿੰਦੇ ਵੀ ਜਿਹੜਾ ਅੱਜ ਦਾ ਰਿਸ਼ਤਾ ਇਸਤਰੀ ਪੁਰਖ ਦਾ, ਉਹ ਤਾਂ ਹਜੇ ਬਹੁਤ ਸਹੀ ਚੱਲ ਰਿਹਾ, ਪਰ ਬਹੁਤ ਥਾਵਾਂ ਤੇ ਪ੍ਰੋਬਲਮਾਂ ਵੀ ਹੈ। ਤੇ ਅੱਗੇ ਜਿਹੜਾ ਰਿਸ਼ਤਾ ਹੋਊਗਾ, ਮਹਾਰਾਜ ਕਹਿੰਦੇ ਇਸਤਰੀ ਪੁਰਖੇ ਖੱਟਿਓ ਭਾਉ, ਭਾਵੇਂ ਆਓ ਤੇ ਭਾਵੇਂ ਜਾਓ। ਕਹਿੰਦੇ ਇਸਤਰੀ ਪੁਰਖ ਦਾ ਜਿਹੜਾ ਰਿਸ਼ਤਾ ਹੋਊਗਾ ਦੇਣ ਲੈਣ ਤੱਕ ਦਾ ਹੋਊਗਾ, ਇਸ ਤੋਂ ਵੱਧ ਨਹੀਂ। ਜੇ ਤਾਂ ਬੰਦਾ ਕਮਾ ਕੇ ਲਿਆਉਂਦਾ ਉਹਦੀ ਇੱਜ਼ਤ ਹੋਊਗੀ, ਜਿਹੜਾ ਕੰਮ ਕਾਰ ਨਹੀਂ ਕਰਦਾ ਉਹਨੂੰ ਗਾਲਾਂ ਪੈਣਗੀਆਂ। ਤੇ ਹੌਲੀ ਹੌਲੀ ਇਨਸਾਨ ਇੰਨਾ ਸਵਾਰਥੀ ਹੋਊਗਾ, ਉਹ ਕਹੂਗਾ ਵੀ ਜੇ ਆਪਾਂ ਵਿਆਹ ਵੀ ਕਰਾਉਣਾ ਵੇਖ ਲਈਏ ਵੀ ਬੀਬੀ ਜੌਬ ਕਰਦੀ ਹੋਵੇ।
ਹਾਂਜੀ।
ਉਹ ਇਹ ਨਹੀਂ ਦੇਖੂਗਾ ਵੀ ਇਹ ਗੁਰਬਾਣੀ ਨਾਲ ਜੁੜੇ ਆ ਕਿ ਨਹੀਂ।
ਹਾਂਜੀ ਹਾਂ।
ਵੀ ਇਹਨਾਂ ਦਾ ਗੱਲ ਇਕੱਲੀ ਜੌਬ ਦੀ ਨਹੀਂ ਹੈਗੀ, ਠੀਕ ਹੈ ਚਲੋ ਤੁਹਾਨੂੰ ਲੱਗਦਾ, ਪਰ ਨਾਲ ਇਹ ਦੇਖੋ ਵੀ ਉਹ ਗੁਰਬਾਣੀ ਨਾਲ ਜੁੜੇ ਆ। ਜੇ ਤਾਂ ਉਹ ਗੁਰਬਾਣੀ ਨਾਲ ਜੁੜੇ ਆ, ਰੱਬ ਵਾਲੇ ਪਾਸੇ ਲੱਗੇ ਆ, ਫਿਰ ਤਾਂ ਮਨ ਠੰਡਾ ਹੋਊਗਾ ਤੇ ਜ਼ਿੰਦਗੀ ਆਨੰਦ ਦੀ ਹੈ। ਤੇ ਜੇ ਇਕੱਲੀ ਜੌਬ ਵੇਖੋਗੇ ਫਿਰ ਇਕੱਲੀ ਜੌਬ ਹੀ ਆ, ਫਿਰ ਤੁਹਾਨੂੰ ਗਾਂਹ ਫਿਰ ਹੋਰ ਕਈ ਪ੍ਰੋਬਲਮਾਂ ਆਉਣੀਆਂ। ਕਿਉਂਕਿ ਅਸੀਂ ਜਿਹੜਾ ਰਿਸ਼ਤਾ ਹੈਗਾ ਜਦੋਂ ਸ਼ੁਰੂਆਤ ਦੇ ਵਿੱਚ ਹੀ ਉਹ ਰਿਸ਼ਤਾ ਆਪਾਂ ਲਾਲਚ ਦਾ ਬਣਾ ਲਾਂਗੇ, ਫਿਰ ਜ਼ਿੰਦਗੀ 'ਚ ਦੁੱਖ ਸ਼ੁਰੂ ਹੋ ਜਾਂਦੇ ਆ। ਫਿਰ ਮਹਾਰਾਜ ਨੇ ਅੱਗੇ ਸਾਨੂੰ ਹੋਰ ਵੀ ਕਈ ਬਚਨ ਕਰਕੇ ਦੱਸੇ ਹੋਏ ਆ, ਕਹਿੰਦੇ ਵੀ ਨਾਉ ਫਕੀਰੇ ਪਾਤਸ਼ਾਹ ਮੂਰਖ ਪੰਡਤ ਨਾਉ। ਤੇ ਕਹਿੰਦੇ ਵੀ ਜਿਹੜਾ ਕੋਈ ਫਕੀਰ ਹੋਊਗਾ ਉਹ ਬਾਦਸ਼ਾਹ ਦੀ ਤਰ੍ਹਾਂ ਜ਼ਿੰਦਗੀ ਕੱਢੂਗਾ, ਮਾਲਕ ਦੀ ਕਿਰਪਾ ਹੋਊਗੀ ਜੇ ਸਹੀ ਕੋਈ ਫਕੀਰ ਹੋਊਗਾ। ਤੇ ਜਿਹੜੇ ਕਹਿੰਦੇ ਵੀ ਮੂਰਖ ਹੋਣਗੇ ਜਾਂ ਜਿਨ੍ਹਾਂ ਨੂੰ ਆਪਾਂ ਪੰਡਤ, ਉਹ ਇਹ ਨਹੀਂ ਵੀ ਕਿਸੇ ਜਾਤੀਵਾਦ ਨੂੰ ਕਿਹਾ ਗਿਆ, ਉਹ ਇੱਕ ਗਿਆਨੀਆਂ ਦੀ ਭਾਸ਼ਾ ਆ ਜਾਂਦੀ ਹੈ।
ਹਾਂਜੀ।
ਉਹਦੇ 'ਚ ਮਹਾਰਾਜ ਕਹਿੰਦੇ ਵੀ ਉਹ ਤੁਹਾਨੂੰ ਜਦੋਂ ਵਹਿਮਾਂ ਭਰਮਾਂ 'ਚ ਪਾਉਣਗੇ ਤੇ ਫਿਰ ਤੁਹਾਨੂੰ ਐਂ ਲੱਗੂਗਾ ਵੀ ਇਹ ਬਹੁਤ ਸਿਆਣੇ ਆ, ਤੁਹਾਨੂੰ ਕਹਿ ਦੇਣਗੇ ਆ ਫਲਾਨਾ ਚੀਜ਼ ਕਰ ਲਓ। ਤੇ ਮਹਾਰਾਜ ਕਹਿੰਦੇ ਇਲਤ ਕਾ ਨਾਉ ਚੌਧਰੀ ਕੂੜੀ ਪੂਰੇ ਥਾਂ। ਕਹਿੰਦੇ ਜਿਹੜੇ ਇਲਤੀ ਬੰਦੇ ਹੋਣਗੇ ਉਹ ਫਿਰ ਵੱਡੇ ਵੱਡੇ ਅਹੁਦਿਆਂ ਤੇ ਹੋਣਗੇ। ਉਹ ਪਹਿਲਾਂ ਵੀ ਤੁਹਾਨੂੰ ਪਿੰਡਾਂ 'ਚ ਲੜਾਈਆਂ ਕਰਾਉਣਗੇ, ਫਿਰ ਉਹ ਰਾਜੀਨਾਮਾ ਕਰਾਉਣਗੇ ਬਹਾ ਕੇ। ਉਹ ਵੇਖ ਲਓ ਅੱਜ ਹੋ ਰਹੀਆਂ ਨਾ ਚੀਜ਼ਾਂ, ਸਾਰਾ ਕੁਝ ਵੇਖ ਲਓ ਗੁਰਬਾਣੀ 'ਚ ਦੱਸਿਆ ਹੋਇਆ।
ਹੋ ਰਹੀਆਂ ਬਿਲਕੁਲ।
ਮੈਂ ਕਹਿੰਦੇ ਵੀ ਫਿਰ ਉਹ ਹੌਲੀ ਹੌਲੀ ਜਦੋਂ ਸਿਸਟਮ ਇਦਾਂ ਦਾ ਹੁੰਦਾ ਜਾਊਗਾ ਗਾਂਹ, ਫਿਰ ਕਹਿੰਦੇ ਵੀ ਇੱਕ ਐਸੇ ਹਾਲਾਤ ਆ ਜਾਣਗੇ ਵੀ ਦੁਨੀਆ 'ਚ ਰੱਬ ਦਾ ਨਾਂ ਖਤਮ ਹੋ ਜਾਊਗਾ।
ਅੱਛਾ।
ਬਿਲਕੁਲ, ਜਿਹੜਾ ਬੰਦਾ ਵੀ ਕੋਈ ਹੋਊਗਾ ਪਰਮਾਤਮਾ ਦਾ ਨਾਂ ਲੈਂਦਾ ਹੋਊਗਾ, ਉਹਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ।
ਅੱਛਾ।
ਇੰਨਾ ਜ਼ਿਆਦਾ ਬੁਰੇ ਹਾਲਾਤ ਹੋ ਜਾਣਗੇ। ਉਦੋਂ ਫਿਰ ਲੋਕ ਫੜਾਇਆ ਕਰਨਗੇ, ਜਿਹੜਾ ਬੰਦਾ ਪਰਮਾਤਮਾ ਦਾ ਨਾਂ ਲੈਂਦਾ, ਕਹਿਣਗੇ ਵੀ ਇਹ ਬੰਦਾ ਕਾਫਰ ਹੈ, ਇਹ ਮਾੜਾ ਹੈ, ਇਹ ਮਨਮੁਖ ਹੈ, ਉਹਨੂੰ ਫਿਰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਉੱਥੇ ਆ ਕੇ ਫਿਰ ਦੁਨੀਆ ਦਾ ਐਂਡ ਸ਼ੁਰੂ ਹੋਊਗਾ। ਹਜੇ ਤਾਂ ਬੰਦਗੀ ਵਾਲਿਆਂ ਦੀ ਰੱਬ ਬਹੁਤ ਇੱਜ਼ਤ ਕਰਦੇ ਆ, ਬੜਾ ਪਿਆਰ ਮਿਲਦਾ, ਜਿਹੜੇ ਵੀ ਪ੍ਰਚਾਰਕ ਆ ਵੀਰ ਭਰਾ ਕਰਦੇ ਆ, ਤੇ ਕਿੰਨਾ ਮਤਲਬ ਸੰਗਤ ਕਿੰਨਾ ਪਿਆਰ ਕਰਦੀ ਹੈ ਨਾ। ਕਈ ਵਾਰੀ ਅੱਖਾਂ ਭਰ ਆਉਂਦੀਆਂ ਵੀ ਕਹੀਦਾ ਵੀ ਕਿੰਨਾ ਪਿਆਰ ਮਿਲਦਾ। ਉਹ ਸਮਾਂ ਹਜੇ ਨਹੀਂ ਆਇਆ, ਕੋਈ ਡਰਨ ਦੀ ਲੋੜ ਨਹੀਂ। ਬਾਕੀ ਉਤਾਰ ਚੜ੍ਹਾਅ ਤਾਂ ਜ਼ਿੰਦਗੀ 'ਚ ਬਹੁਤ ਕੁਝ ਹੁੰਦਾ ਹੀ ਆਇਆ, ਇਹ ਹੁੰਦਾ ਹੀ ਆਊਗਾ। ਫਿਰ ਅੱਗੇ ਜਾ ਕੇ ਮਹਾਰਾਜ ਨੇ ਦੱਸਿਆ, ਹੁਣ ਇੱਕ ਵੀਰ ਦਾ ਫੋਨ ਆਇਆ, ਕਹਿੰਦਾ ਭਾਜੀ ਦੇਖੋ ਕਿੱਦਾਂ ਦੇ ਹਾਲਾਤ ਹੋਏ ਪਏ ਆ, ਗੁਰਦੁਆਰੇ ਦੀ ਗੋਲਕ ਚੋਂ ਕਹਿੰਦਾ ਕੋਈ ਪੈਸੇ ਕੱਢੀ ਜਾਂਦਾ।
ਅੱਛਾ।
ਤੇ ਮੈਂ ਕਿਹਾ ਜੀ ਮਹਾਰਾਜ ਨੇ ਲਿਖਿਆ ਹੋਇਆ, ਕਹਿੰਦਾ ਇਹ ਵੀ ਲਿਖਿਆ। ਮੈਂ ਤੁਸੀਂ ਪੜ੍ਹਦੇ ਹੀ ਨਹੀਂ, ਜੇ ਪੜ੍ਹੋ ਤਾਂ ਤੁਹਾਨੂੰ ਪਤਾ ਲੱਗੇ। ਮਹਾਰਾਜ ਕਹਿੰਦੇ ਹੱਟ ਪਟਨ ਬ੍ਰਿਜ ਮੰਦਰ ਭੰਨੇ, ਕਰ ਚੋਰੀ ਕਰ ਲਿਆਵੇ, ਅੱਗੋਂ ਦੇਖੇ ਪਿੱਛੋਂ ਦੇਖੇ ਤੁਸੇ ਕਾਂ ਛਪਾਵੇ। ਦੱਸਿਆ ਹੋਇਆ ਵੀ ਭਾਈ ਹੱਟ ਪਟਨ ਦੁਕਾਨਾਂ ਵੀ ਤੋੜਨਗੇ, ਮੰਦਰਾਂ ਮਸਜਿਦਾਂ ਦੇ ਵਿੱਚ ਵੀ ਚੋਰੀਆਂ ਹੋਣਗੀਆਂ। ਕਹਿੰਦੇ ਹੱਟ ਪਟਨ ਬ੍ਰਿਜ ਮੰਦਰ ਭੰਨੇ, ਕਰ ਚੋਰੀ ਕਰ ਲਿਆਵੇ, ਇੱਕ ਚੋਰੀ ਕਰਕੇ ਘਰੇ ਲਿਆਊਗਾ। ਕਹਿੰਦੇ ਅੱਗੋਂ ਦੇਖੇ ਪਿੱਛੋਂ ਦੇਖੇ ਤੁਸੇ ਕਾਂ ਛਪਾਵੇ, ਕਹਿੰਦੇ ਉਹ ਆਸਾ ਪਾਸਾ ਵੇਖੂ ਮੈਨੂੰ ਕੋਈ ਵੇਂਹਦਾ ਨਹੀਂ, ਵੀ ਸੰਗਤ ਦਾ ਪੈਸਾ ਕੋਈ ਨਹੀਂ ਛਕ ਲੈਂਦੇ ਆ। ਤੇ ਬਾਹਰ ਕਹਿੰਦੇ ਮਹਾਰਾਜ ਕਹਿੰਦੇ ਵੀ ਉਹਨੂੰ ਪਤਾ ਨਹੀਂ ਵੀ ਇਹਦਾ ਹਿਸਾਬ ਕਿੱਡਾ ਔਖਾ ਹੈ। ਹਰ ਚੀਜ਼ Guru Granth Sahib ਮਹਾਰਾਜ 'ਚ ਸਾਨੂੰ ਲਿਖ ਕੇ ਦਿੱਤੀ ਹੋਈ ਮਹਾਰਾਜ ਨੇ, ਕੋਈ ਇਦਾਂ ਦੀ ਚੀਜ਼ ਹੈ ਨਹੀਂ ਵੀ ਜਿਹੜੀ ਨਾ ਦੱਸੀ ਹੋਵੇ। ਫਿਰ ਦੱਸਦੇ ਆ, ਕਹਿੰਦੇ ਜੋਰਾਂ ਦਾ ਆਖਿਆ ਪੁਰਖ ਕਮਾਵਦੇ, ਅਪਵਿੱਤ ਮੇਦ ਖਲਾ, ਕਾਮ ਵਿਆਪੇ ਸੁੱਧ ਨਰ ਪੁੱਛ ਜੋਰਾਂ ਚੱਲਾ। ਚੌਥੇ ਪਾਤਸ਼ਾਹ ਦੀ ਗੁਰਬਾਣੀ ਹੈ। ਕਹਿੰਦੇ ਵੀ ਆਪਣਾ ਜਿਹੜਾ ਘਰ ਦਾ ਰਿਸ਼ਤਾ ਖਰਾਬ ਕਰਕੇ ਬਾਹਰ ਨਜਾਇਜ਼ ਸੰਬੰਧ ਬਣਾਉਣਗੇ, ਫਿਰ ਉਹ ਬੀਬੀਆਂ ਦੇ ਹਿਸਾਬ ਨਾਲ ਚੱਲਣਗੇ। ਜੋਰਾਂ ਦਾ ਆਖਿਆ ਪੁਰਖ ਕਮਾਉਂਦੇ, ਕਹਿੰਦੇ ਵੀ ਜੋ ਬੀਬੀ ਬੋਲੂਗੀ ਉਹਦੇ ਹਿਸਾਬ ਨਾਲ, ਜੇ ਕੋਈ ਧੁੱਪ ਆ ਤੇ ਧੁੱਪ ਆ, ਛਾਂ ਤੇ ਛਾਂ। ਫਿਰ ਵੱਡੇ ਵੱਡੇ ਕਹਿੰਦੇ ਬੰਦੇ ਜਿਹੜੇ ਹੋਣਗੇ ਜਿਨ੍ਹਾਂ ਨੂੰ ਉਹਨਾਂ ਨੂੰ ਸ਼ਰਮਿੰਦਗੀ ਮਹਿਸੂਸ ਹੋਊਗੀ, ਫਿਰ ਇਦਾਂ ਇਦਾਂ ਦੇ ਹਾਲਾਤ ਹੋ ਜਾਣਗੇ। ਉਹ ਕੁਝ ਸਮਾਂ ਤਾਂ ਹੈ ਅੱਜ ਦੇ ਸਮੇਂ, ਹਜੇ ਗਾਂਹ ਬਹੁਤ ਬੁਰੇ ਹਾਲਾਤ ਦੱਸੇ ਹੋਏ ਆ। ਤੇ ਫਿਰ ਮਹਾਰਾਜ ਕਹਿੰਦੇ ਵੀ ਉਹ ਹਾਲਾਤ ਆਉਣਗੇ ਤੇ ਉਦੋਂ ਬਾਅਦ ਜਾ ਕੇ ਜਦੋਂ ਦੁਨੀਆ ਦੇ ਇਹ ਹਾਲਾਤ ਹੋ ਜਾਣਗੇ, ਇੰਨਾ ਕੁ ਜ਼ਿਆਦਾ ਗਰਕ ਜਾਊਗਾ, ਰੱਬ ਦਾ ਨਾਂ ਨਹੀਂ ਰਹੂਗਾ, ਹਰ ਪਾਸੇ ਵਹਿਮ ਭਰਮ ਹੋ ਜਾਊਗਾ, ਦੁਨੀਆ ਮਤਲਬ ਇੰਨੀ ਕੁ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਟੈਨਸ਼ਨਾਂ 'ਚ ਹੋ ਜਾਊਗੀ, ਕੋਈ ਘਰ ਇਹੋ ਜਿਹਾ ਰਹੂਗਾ ਨਹੀਂ ਜਿੱਥੇ ਬਿਮਾਰੀਆਂ ਨਾ ਹੋਣਗੀਆਂ। ਰਿਸ਼ਤੇ ਖਰਾਬ ਹੋ ਜਾਣਗੇ ਆਪਸ ਦੇ, ਹਰ ਨੇੜੇ ਦਾ ਰਿਸ਼ਤਾ ਖਰਾਬ ਹੋ ਜਾਊਗਾ। ਤੇ ਫੇਰ ਜਾ ਕੇ ਮਹਾਰਾਜ ਕਹਿੰਦੇ ਅਨਿਲ ਵਾਓ ਭਰਮ ਭੁਲਾਏ, ਕਹਿੰਦੇ ਐਸੀ ਹਵਾ ਚੱਲ ਪਊਗੀ ਜਿੱਥੇ ਵਹਿਮ ਹੀ ਵਹਿਮ ਰਹਿ ਜਾਊਗਾ ਇਕੱਲਾ। ਅੱਜ ਦੇ ਟਾਈਮ ਹੁਣ ਤੁਸੀਂ ਗੁਰਬਾਣੀ ਦੀ ਆਪਾਂ ਵਿਚਾਰ ਕਰਦੇ ਆ, ਇਹੀ ਮੈਂ ਦੂਜਾ ਬੈਠ ਜਾਂਦਾ ਆ ਕੇ ਜੀ ਇੱਥੇ ਆਹ ਕਰ ਲਓ, ਐਂ ਹੋ ਜਾਊਗਾ, ਤੁਸੀਂ ਪਾਣੀ ਤਾਰਿਆ ਉੱਥੇ, ਫਲਾਨੀ ਚੀਜ਼ ਮੈਂ ਕਹਿੰਦਾ ਜੀ ਫੋਨ ਚੱਕੇ ਨਹੀਂ ਜਾਣੇ।
ਨਹਿਰਾਂ ਦੇ ਵਿੱਚ ਦਾਲ।
ਪਰ ਉਹ ਮੈਂ ਹਰ ਵੀਰ ਭਰਾ ਨੂੰ ਕਹਿੰਦਾ ਹੁੰਦਾ ਵੀ ਜੇ ਐਵੇਂ ਕਿਸਮਤ ਬਦਲਦੀ ਹੁੰਦੀ ਫਿਰ ਰੱਬ ਨੂੰ ਕੌਣ ਪੁੱਛਦਾ। ਤੁਹਾਨੂੰ ਮਾੜੀ ਜੀ ਗੱਲ ਕਹਿ ਕੇ ਵਹਿਮ ਚ ਪਾ ਦਿੱਤਾ ਜਾਂਦਾ ਵੀ ਕੀਤਾ ਕਰਾਇਆ, ਬਸ ਇੰਨੀ ਕੀ ਗੱਲ ਹੀ ਤੁਹਾਨੂੰ ਬਸ ਉਹ ਘਰ ਕਰ ਜਾਂਦੀ ਤੁਹਾਡੇ ਅੰਦਰ। ਤੇ ਜੇ ਐਂ ਹੁੰਦਾ ਹੁੰਦਾ 80% ਦੁਨੀਆ ਖਤਮ ਹੋ ਜਾਂਦੀ। ਫਿਰ ਤਾਂ ਮੁਲਕਾਂ ਨਾਲ ਲੜਾਈਆਂ ਕਰਨ ਦੀ ਲੋੜ ਹੀ ਨਹੀਂ, ਇੱਥੋਂ ਬੈਠੇ ਕਰ ਦਿਓ ਜੋ ਮਰਜ਼ੀ, ਫਿਰ ਬਾਰਡਰਾਂ ਦੀ ਕੀ ਜ਼ਰੂਰਤ ਹੈ।
ਸਹੀ ਗੱਲ ਹੈ।
ਸਾਡਾ ਮਨ ਇੰਨਾ ਕੱਚਾ ਹੋ ਚੁੱਕਿਆ, ਇਹ ਡਰ ਦਾ ਕਾਰੋਬਾਰ ਚੱਲ ਰਿਹਾ। ਕੋਈ ਤੁਹਾਨੂੰ ਕਹਿ ਦਿੰਦਾ ਨੈਗੇਟਿਵ ਸ਼ਕਤੀਆਂ, ਕੋਈ ਤੁਹਾਨੂੰ ਕਹਿ ਦਿੰਦਾ ਜੀ ਇਦਾਂ ਕਰਕੇ ਤੁਹਾਡੇ ਤੇ ਕੀਤਾ ਕਰਾਇਆ, ਕੋਈ ਕੁਛ ਕਹਿੰਦਾ। ਅਸੀਂ ਵੇਖਦੇ ਹੀ ਨਹੀਂ ਵੀ ਜਿਹੜੇ ਪਿਤਾ ਦੇ ਅਸੀਂ ਲੜ ਲੱਗੇ ਹੋਏ ਆ ਤਾਂ ਸ੍ਰਿਸ਼ਟੀ ਚਲਾਉਂਦਾ, ਤੇ ਜਿਹੜਾ ਸ੍ਰਿਸ਼ਟੀ ਜਿੰਦੇ ਸਾਡੇ ਸਿਰ ਤੇ ਜਿਹਨੇ ਹੱਥ ਰੱਖਿਆ, ਸਾਨੂੰ ਕੋਈ ਕੀ ਕਰ ਦੂਗਾ। ਅਸੀਂ ਤਾਂ ਉਸ ਕੌਮ ਦੇ ਵਿੱਚੋਂ ਆ ਜਿੱਥੇ ਸਿਰ ਕੱਟੇ ਗਏ ਤਲੀ ਤੇ ਰੱਖ ਕੇ ਵੀ ਯੁੱਧ ਕੀਤੇ।
ਹਾਂਜੀ।
ਹੁਣ ਜਿਹੜਾ ਕੋਈ ਬੰਦਾ ਕਿੰਤੂ ਪਰੰਤੂ ਕਰੇ ਜੀ ਨਹੀਂ ਸਿਰ ਨਹੀਂ ਵੱਢਿਆ ਗਿਆ ਸੀ, ਆਪਣੇ ਦਾ ਮਾਰ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਮਾਈ ਸੀ ਤੇ ਇਹ ਤੁਸੀਂ ਆਪਣਾ ਰਾਜਸਥਾਨ ਦਾ ਇਤਿਹਾਸ ਪੜ੍ਹ ਕੇ ਵੇਖੋ, ਉਹਨਾਂ ਦੇ ਵਿੱਚ ਵੀ ਹੈਗੇ ਜਦੋਂ ਸਿਰ ਵੱਢੇ ਤੇ ਕਿੰਨਾ ਚਿਰ ਲੜਦੇ ਰਹੇ। ਤੇ ਫਿਰ ਆਪਣੇ ਤਾਂ ਮਹਾਰਾਜ ਦੀ ਕਿਰਪਾ, ਜਿਹੜਾ ਬੰਦਾ ਕਹਿੰਦਾ ਨਹੀਂ ਐਂ ਨਹੀਂ ਹੋ ਸਕਦਾ, ਇਹ ਰਾਜਸਥਾਨ ਦਾ, ਜੈਪੁਰ ਦਾ ਤੁਸੀਂ ਇਤਿਹਾਸ ਕੱਢੋ, ਉਹਦੇ ਵਿੱਚ ਇਦਾਂ ਇਦਾਂ ਦੇ ਯੋਧੇ ਹੋਏ ਆ ਜਿਹੜੇ ਸਿਰ ਕੱਟਣ ਤੋਂ ਬਾਅਦ ਵੀ ਪੌਣਾ ਪੌਣਾ ਘੰਟਾ ਲੜਦੇ ਰਹੇ। ਸੁਰਤ ਲੜਦੀ ਸੀ ਨਾ, ਤੇ ਜੇ ਉਹ ਲੜ ਸਕਦੇ ਆ ਤੇ ਬਾਬਾ ਦੀਪ ਸਿੰਘ ਜੀ ਦਾ ਫਿਰ ਮਹਾਰਾਜ ਦੀ
18 ਸੇਰ ਦਾ ਜਿਹੜਾ ਖੰਡਾ ਫੜ ਕੇ।
ਹਾਂਜੀ, ਇਸ ਕਰਕੇ ਨਾ ਸਾਨੂੰ ਉਲਝਾਇਆ ਜਾਂਦਾ ਧਰਮ ਦੇ ਨਾਂ ਤੇ, ਐਂ ਨਹੀਂ ਹੋ ਸਕਦਾ, ਇਦਾਂ ਨਹੀਂ ਹੋ ਸਕਦਾ, ਕਿੰਤੂ ਪਰੰਤੂ ਚ ਨਾ ਪਓ। ਵੀ ਮੇਰੀ ਬੇਨਤੀ ਹੈ ਵੀ ਜਿੰਨਾ ਚਿਰ ਤੁਸੀਂ Guru Granth Sahib ਦੇ ਲੜ ਲੱਗੇ ਆ, ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਜਦੋਂ ਅਸੀਂ ਇੱਥੋਂ ਟੁੱਟ ਜਾਂਗੇ, ਮੈਂ ਹਰੇਕ ਭੈਣ ਭਰਾ ਨੂੰ ਕਹਿੰਦਾ ਹੁੰਦਾ ਵੀ ਮੇਰੇ ਵਰਗਿਆਂ ਦੀ ਤੁਹਾਨੂੰ ਕੀ ਲੋੜ ਆ, ਮੈਨੂੰ ਕਾਹਤੋਂ ਫੋਨ ਕਰਦੇ ਆ? ਤੁਸੀਂ ਆਜ਼ਾਦ ਹੋਵੋ, ਤੁਹਾਨੂੰ ਲੋੜ ਨਹੀਂ ਕਿਸੇ ਦੀ। ਜਦੋਂ Guru Granth Sahib ਦੇ ਮਹਾਰਾਜ ਲੜ ਲਾ ਕੇ ਗਏ ਆ, ਇਦਾਂ ਦੇ ਹਾਲਾਤਾਂ ਕਰਕੇ ਲਾ ਕੇ ਗਏ ਸੀ ਵੀ ਗਾਂਹ ਉਹਨਾਂ ਨੂੰ ਪਤਾ ਸੀ ਵੀ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਊ।
ਕਈ ਵਾਰ ਨਾ ਕੋਈ ਕਹਿ ਦਿੰਦੇ ਵੀ ਸਾਨੂੰ ਟੀਚਰ ਚਾਹੀਦਾ, ਵੀ ਸਿੱਧਾ ਸਾਨੂੰ ਕਈ ਵਾਰ ਨਾ ਮਤਲਬ ਪਤਾ ਨਹੀਂ ਲੱਗਦਾ ਕਿੱਦਾਂ ਜੁੜਨਾ, ਕਿਸ ਤਰ੍ਹਾਂ ਬਾਣੀ ਪੜ੍ਹਨੀ ਆ ਨਾ। ਕਈਆਂ ਦੇ ਮਨ 'ਚ ਥੋੜ੍ਹੇ ਜਿਹੇ ਸਵਾਲ ਹੁੰਦੇ ਆ, ਕਈ ਵਾਰੀ ਉਹ ਟੀਚਰ ਲੱਭਦੇ ਆ ਵੀ ਸਾਨੂੰ ਵੀ ਕੋਈ ਸਹੀ ਗਾਈਡ ਕਰ ਦੇਵੇ ਨਾ।
ਹਾਂਜੀ, ਉਹ ਟੀਚਰ ਮੈਂ ਕਹਿੰਦਾ ਉਹਨਾਂ ਠੀਕ ਹੈ ਵੀ ਚਲੋ ਆਪਾਂ ਭਰਾ ਹੀ ਆ ਸਾਰੇ, ਪਰ ਜੋ ਆਪਾਂ ਕਹਿੰਦੇ ਉਹ ਮੇਰੀ ਬੇਨਤੀ ਵੀ ਉਹ ਕਰੋ ਤਾਂ ਸਹੀ। ਜੇ ਆਪਾਂ ਤੁਹਾਨੂੰ ਕਹਿੰਦੇ ਵੀ 6 ਮਹੀਨੇ ਤੁਸੀਂ ਮੇਰੇ ਕਹਿਣ ਤੇ
ਹਰ ਵਾਰੀ ਪੁੱਛੇ ਹੋਈ ਜਾਂਦੇ ਆ ਨਾ, ਤੁਰਦੇ ਹੈ ਨਹੀਂ ਗੇ।
ਹਾਂਜੀ ਹਾਂਜੀ। ਹੁਣ ਇੱਕ ਆਪਣੇ ਮੈਂ ਭੈਣਾਂ ਵਰਗਾ ਹੀ ਆ, ਮਤਲਬ ਭੈਣਾਂ ਤੋਂ ਵੱਧ ਹੀ ਆ, ਕੈਨੇਡਾ ਤੋਂ ਭੈਣ ਨਾਲ ਜਦੋਂ ਉਹਨਾਂ ਨੇ ਮੈਸੇਜ ਕਰਨਾ, ਮੈਂ ਉਹਨਾਂ ਨੂੰ ਮੈਸੇਜ ਵੀ ਕਰਨਾ, ਦੱਸਣਾ। ਬੜੀ ਰੱਬ ਦੀ ਕਿਰਪਾ, ਦੋਨੇ ਜੀ ਉੱਠ ਕੇ ਰਾਤ ਨੂੰ ਬੰਦਗੀ ਕਰਦੇ ਆ, ਬਾਣੀ ਪੜ੍ਹਦੇ ਆ। ਤੇ ਉਹਨਾਂ ਨੂੰ ਕਿਸੇ ਇਦਾਂ ਕਰਕੇ ਹੀ ਆਪਣੇ ਕਿਸੇ ਗੁੜੀਆ ਨੇ ਭੁਲੇਖੇ ਦੇ ਵਿੱਚ ਵਹਿਮ ਚ ਪਾਤਾ, ਉਹਨੂੰ ਵੀ ਸ਼ਾਇਦ ਵਿਚਾਰੀ ਨੂੰ ਪਤਾ ਨਹੀਂ ਹੋਣਾ, ਕਹਿਦਾ ਵੀ Guru Granth Sahib ਦਾ ਪ੍ਰਕਾਸ਼ ਹੈ ਜਿਹੜਾ ਤੁਸੀਂ ਇਹ ਚੜ੍ਹਦੇ ਵਾਲੇ ਪਾਸੇ ਕਰਨਾ ਸੀ।
ਅੱਛਾ, ਇਹ ਵੀ ਇੱਥੇ ਵੀ ਵਹਿਮ ਪਾਤਾ।
ਹਾਂਜੀ ਹਾਂਜੀ, ਵਹਿਮ ਪਾਤਾ। ਉਹ ਜਦੋਂ ਵਹਿਮ ਪਾਤਾ ਤੇ ਮੈਨੂੰ ਮੈਸੇਜ ਆ ਗਿਆ। ਉਹ ਮੈਸੇਜ ਸੁਣਿਆ ਜਦੋਂ ਤੇ ਮੇਰਾ ਮਨ ਬੜਾ ਉਦਾਸ ਹੋ ਗਿਆ ਵੀ 2 ਮਹੀਨੇ ਹੋ ਗਏ ਇਹਨਾਂ ਨੂੰ ਕਹਿੰਦੇ ਆ ਵੀ ਇੱਕ ਨਿੱਕੀ ਜਿਹੀ ਗੁੜੀਆ ਨੇ ਮਾੜੀ ਜਿਹੀ ਗੱਲ ਕਹਿ ਕੇ ਉਲਝਾਤਾ। ਫਿਰ ਪਹਿਲਾਂ ਤਾਂ ਮੈਂ ਉਹ ਬੀਬੀ ਨੂੰ ਫੋਨ ਲਾਇਆ।
ਅੱਛਾ ਜੀ।
ਮੈਂ ਕਿਹਾ ਵੀ ਤੈਨੂੰ ਤਾਂ ਦੱਸਿਆ ਤੇ ਇਸ ਕਰਕੇ ਸੀਗਾ ਵੀ ਤੂੰ ਸੰਗਤ ਨੂੰ ਜੋੜੇ ਨਾਲ ਗਰੁੱਪ ਦੇ ਵਿੱਚ ਆਓ ਐਡ, ਤੇ ਵੀ ਤੈਨੂੰ ਇਹ ਥੋੜੀ ਕਿਹਾ ਸੀ ਵੀ ਤੂੰ ਸੰਗਤ ਨੂੰ ਤੋੜ ਦੇ, ਵੀ ਇਹ ਤੈਨੂੰ ਜਿਹੜਾ ਇੱਕ ਗੁਨਾਹ ਕੀਤਾ ਨਾ, ਇਹਦੀ ਸਜ਼ਾ ਬਹੁਤ ਤਗੜੀ ਹੈ ਜੇ ਕੋਈ ਟੁੱਟ ਜਾਂਦਾ ਤਾਂ।
ਤੋੜਨ ਦੀ ਸਜ਼ਾ ਸਭ।
ਹਾਂਜੀ, ਫਿਰ ਮੈਂ ਕਿਹਾ ਵੀ ਭੈਣੇ ਤੁਸੀਂ ਇੰਨੇ 2 ਮਹੀਨੇ ਲਾਏ ਮੇਰੇ ਕਿਸ ਕੰਮ ਦੇ। ਫਿਰ ਉਹਨਾਂ ਨੂੰ ਪਛਤਾਵਾ ਆਇਆ ਤੇ ਮੈਂ ਕਿਹਾ ਕੋਈ ਦਿਸ਼ਾ ਨਹੀਂ ਹੁੰਦੀਆਂ, ਮਹਾਰਾਜ ਨੇ ਸਾਰੇ ਪਾਸੇ ਦਰਵਾਜ਼ੇ ਰੱਖੇ ਆ। ਵਾਸਤੂ ਸ਼ਾਸਤਰ ਸਿਰਫ ਇੰਨਾ ਕੁ ਹੁੰਦਾ ਵੀ ਤੁਹਾਨੂੰ ਧੁੱਪ ਸਿੱਧੇ ਪਾਸਿਓਂ ਕਿਵੇਂ ਆਉਣੀ ਆ,
ਹਾਂ, ਵੀ ਸਵੇਰੇ ਚੜ੍ਹਦਾ ਕਿੱਧਰੋਂ ਹਨਾ, ਲਹਿੰਦੇ ਪਾਸੇ
ਹਾਂਜੀ, ਹਵਾ ਕਿਹੜੇ ਪਾਸੇ ਆਉਣੀ ਆ। ਤੇ ਤੁਸੀਂ ਜੇ ਅਗਿਆਨਤਾ ਦੇ ਵਿੱਚ ਜਾ ਕੇ ਆਪਦੇ ਘਰ ਢਾਉਣ ਲੱਗ ਜਾਓਗੇ ਤੇ ਫਿਰ ਅਸੀਂ ਵੇਖ ਲਓ ਵੀ ਅਸੀਂ ਖੜੇ ਕਿੱਥੇ ਹੋਏ ਹਾਂ। ਇਨਸਾਨ ਤੁਹਾਨੂੰ ਕਦੀ ਸੁੱਖ ਨਹੀਂ ਦੇ ਸਕਦਾ ਵੀਰ ਜੀ, ਸੁੱਖ ਤੁਹਾਨੂੰ ਪਰਮਾਤਮਾ ਤੋਂ ਮਿਲਣਾ ਜਾਂ ਆਪਦੇ ਆਪ ਤੋਂ। ਸਾਡੇ ਅੰਦਰ ਸੁੱਖ ਹੈ ਜਿਹੜਾ ਅਸੀਂ ਬਾਹਰ ਲੱਭਦੇ ਪਏ ਹਾਂ।